ਦਾ ਉਹਨਾਂ ਨੂੰ ਪੁੱਛਿਆ ਜਾਵੇ, ਉਹ ਤਾਂ ਸਿੱਧਾ ਸਿੱਧਾ ਸਾਡੇ ਮੇਰੇ ਬ੍ਰਦਰ ਨੂੰ ਧਮਕੀਆਂ ਦੇ ਰਿਹਾ ਸੀ ਜੀ ਕੇਸ ਦੇ ਵਿੱਚ ਵੀ ਇਹ ਤਾਂ ਗੱਲ ਕੁਛ ਨਹੀਂ ਹੈ, ਹੁਣ ਤੁਹਾਡੇ NDPS ਦਾ ਪਰਚਾ ਦੇਵਾਂਗੇ ਵੀ ਤੁਸੀਂ ਵਿੱਚ ਬਚ ਕੇ ਦਿਖਾਇਓ। ਮੈਂ ਇਹ ਮੰਗ ਕਰਦਾ ਹੈ ਜੀ ਵੀ ਉਹ ਗੁਲਸ਼ਨ ਕੁਮਾਰ ਨੂੰ ਮੇਰੇ ਬ੍ਰਦਰ ਦੇ ਫੋਨ ਤੇ ਫੋਨ ਆਇਆ ਸੀ, ਮੈਂ ਆਪਣੇ ਬ੍ਰਦਰ ਨੂੰ ਵੀ ਪੇਸ਼ ਕਰ ਦਾਂਗਾ ਜੀ ਜਿਨ੍ਹਾਂ ਨੂੰ ਫੋਨ ਆਇਆ ਸੀ।
ਉਹਦਾ ਪ੍ਰੂਫ ਹੈਗਾ? ਓਕੇ।
ਹਾਂਜੀ, ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਗੁਲਸ਼ਨ ਕੁਮਾਰ ਨੂੰ ਵੀ ਜਿਹੜਾ ਨਸ਼ਾ ਸਾਡੇ ਤੇ ਪਾਉਣਾ ਜੀ, ਇਹ ਕਿੱਥੋਂ ਲਿਆਏਗਾ, ਉਹ ਵੀ ਪੁੱਛਿਆ ਜਾਵੇ ਇਸ ਨੂੰ। ਕਾਰਵਾਈ ਨਹੀਂ ਕਰੀ ਹੈ ਜੀ, ਨਾ ਕੋਈ ਇਹਨਾਂ ਨੂੰ ਦੂਜੀ ਧਿਰ ਬੁਲਾਈ ਹੈ, ਨਾ ਉਹ ਵੀਡੀਓ ਪੇਸ਼ ਕੀਤੀ ਗਈ ਹੈ ਜੀ, ਜਿਸ ਦੀ ਅਸੀਂ ਮੰਗ ਸ਼ੁਰੂ ਤੋਂ ਹੀ ਕਰ ਰਹੇ ਹਾਂ।
ਦੂਜੀ ਧਿਰ ਬੁਲਾਈ ਹੈ?
ਇਸ ਕਰਕੇ ਮੈਂ ਇਹ ਪੱਤਰ CM ਸਾਹਿਬ ਨੂੰ ਵੀ ਲਿਖਿਆ ਸੀ, DGP ਸਾਹਿਬ ਨੂੰ ਵੀ ਲਿਖਿਆ ਜੀ, IG ਸਾਹਿਬ ਨੂੰ ਵੀ, ਉਹ ਸਾਰੀ ਕਮੈਂਟ SP ਦੀਪਕ ਸਰ ਕੋਲ ਪਈਆਂ ਨੇ ਜੀ। ਉਹਨਾਂ
ਤੁਸੀਂ ਦੇਖ ਰਹੇ ਹੋ ਕਾਗਜ਼ ਨੇ, ਨੌਜਵਾਨ ਹੱਥ 'ਚ ਲੈ ਕੇ ਖੜੇ ਆ। ਇਹਨਾਂ ਦਾ ਕਿਸੇ ਨਾਲ ਝਗੜਾ ਹੋਇਆ ਸੀ ਜੋ ਇਹ ਮੰਨਦੇ ਨੇ। ਮਾਮਲਾ ਕੀ ਹੈ, ਗੱਲ ਕਰਦੇ ਆ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਵਰਮਾ ਹੈ ਜੀ।
ਤੇ ਕੀ ਮਾਮਲਾ ਤੇ ਕੀ ਝਗੜਾ ਹੋਇਆ ਸੀ ਤੁਹਾਡਾ?
ਮਾਮਲਾ ਇਹ ਜੀ ਵੀ 17 ਤਰੀਕ ਨੂੰ ਮਤਲਬ ਘਰ ਦੇ ਬਾਹਰ ਜਿਹੜੇ ਅਵਾਰਾ ਕੁੱਤੇ ਮਤਲਬ ਰਹਿੰਦੇ ਸੀ, ਮਤਲਬ ਸਾਡੇ ਸਾਹਮਣੇ ਵਾਲੇ ਪੜੋਸੀ ਉਹਨਾਂ ਨੂੰ ਬਿਠਾਉਂਦੇ ਸੀ। ਮਤਲਬ ਜਦੋਂ ਕੁੱਤੇ ਬਾਹਰ ਘੁੰਮਦੇ ਸੀ, ਉਹ ਘਰ ਦੇ ਮੂਹਰੇ ਸਭ ਗੰਦ ਗੰਦ ਮਚਾਉਂਦੇ ਸੀ। ਇਸ ਦੇ ਬਾਰੇ ਜਦੋਂ ਮਾਤਾ ਜੀ ਨੇ ਸਾਹਮਣੇ ਪੜੋਸੀਆਂ ਨੂੰ ਕਿਹਾ ਵੀ ਤੁਸੀਂ ਇਹਨਾਂ ਨੂੰ ਉਰੇ ਰੋਟੀ ਨਾ ਪਾਓ, ਤੁਸੀਂ ਜਾ ਕੇ ਉੱਧਰ ਰੋਟੀ ਪਾ ਦਿਓ ਵੀ ਉਰੇ ਗੰਦ ਮਚਾਉਂਦੇ ਆ। ਇਹ ਕਹਿਣ ਤੇ ਪੜੋਸੀ ਕਹਿੰਦੇ ਵੀ ਅਸੀਂ ਤਾਂ ਰੋਟੀ ਉਰੀ ਪਾਣੀ ਹੈ, ਵੀ ਤੂੰ ਆਪਣਾ ਹਿਲਾ ਕੇ ਦਿਖਾ। 17 ਤਰੀਕ ਨੂੰ ਸਵੇਰੇ 8 ਵਜੇ ਮਦਰ ਨੇ ਇਹਨਾਂ ਨੂੰ ਕੁੱਤਿਆਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਉਹ ਭਜਾ ਰਹੀ ਤਾਂ ਸਾਹਮਣੇ ਪੜੋਸੀ ਲਖਵੀਰ ਸਿੰਘ, ਉਸ ਦੀ ਡਾਟਰ ਅਮਨਜੋਤ ਕੌਰ, ਜਿਸ ਦਾ ਨਾਮ ਵਿਸ਼ਾਲੀ ਹੈ, ਘਰੋਂ ਬਾਹਰ ਆਂਦੀ ਹੈ। ਮੇਰੀ ਮਦਰ ਨੂੰ ਕਹਿੰਦੀ ਵੀ ਤੁਸੀਂ ਕੁੱਤਿਆਂ ਨੂੰ ਕਿਉਂ ਭਜਾ ਰਹੇ ਹੋ, ਇਹ ਤਾਂ ਉਰੀ ਰਹਿਣਗੇ, ਅਸੀਂ ਉਰੀ ਰੋਟੀ ਪਾਵਾਂਗੇ, ਵੀ ਤੁਸੀਂ ਜੋ ਕਰਨਾ ਹੈ ਕਰ ਲਓ। ਇੰਨਾ ਕਹਿਣ ਦੇ ਬਾਵਜੂਦ ਜਦ ਉਹਦੀ ਅਮਨਜੋਤ ਕੌਰ ਜਿਹੜੀ ਵਿਸ਼ਾਲੀ ਆ, ਉਸਨੇ ਮੇਰੀ ਮਦਰ ਤੇ ਹੱਥ ਪਾਤਾ। ਹੱਥ ਪਾ ਕੇ ਉਹ ਮਦਰ ਦੇ ਕੱਪੜੇ ਪਾੜ ਰਹੇ ਜੀ। ਜਦੋਂ ਇਹ ਗੱਲ ਹੋਈ ਤਾਂ ਉਸਦਾ ਫਾਦਰ ਲਖਵੀਰ ਸਿੰਘ, ਉਸਦੀ ਮਦਰ ਬਲਜੀਤ ਕੌਰ ਤੇ ਉਸਦਾ ਭਰਾ ਮੋਹਿਤ, ਉਹ ਵੀ ਇੰਨੇ ਵਿੱਚ ਆ ਜਾਂਦੇ ਆ। ਉਹ ਮੇਰੀ ਮਦਰ ਨਾਲ ਕੁੱਟਮਾਰ ਕਰਦੇ ਆ ਜੀ, ਉਹਨਾਂ ਦੇ ਕੱਪੜੇ ਪਾੜੇ ਜਾਂਦੇ ਆ, ਉਹਨਾਂ ਨੂੰ ਸ਼ਰੇਆਮ ਨੰਗਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੇ ਜਦੋਂ ਚੀਖ ਚਿੰਗਾੜਾ ਪੈਂਦਾ ਹੈ, ਮੈਂ ਆਪਣੇ ਘਰ ਤੋਂ ਦੂਸਰੇ ਗੇਟ ਤੋਂ ਬਾਹਰ ਆਉਂਦਾ, ਜਦੋਂ ਮੈਂ ਉਹਨਾਂ ਨੂੰ ਛਡਾਉਣ ਆਉਂਦਾ ਹੈ ਤਾਂ ਮੇਰੇ ਨਾਲ ਵੀ ਹੱਥੋਂ ਪਾਈ ਕਰਦੇ, ਮੇਰੇ ਵੀ ਕੱਪੜੇ ਪਾੜੇ ਜਾਂਦੇ ਆ। ਇਹਦੀ ਸਾਰੀ ਮੈਂ ਇਨਫੋਰਮੇਸ਼ਨ 100 ਨੰਬਰ ਕਾਲ ਤੇ ਕਰਕੇ 9:30 ਵਜੇ ਮੈਂ ਪੁਲਿਸ ਨੂੰ ਦਿੰਦਾ ਹਾਂ। ਪੁਲਿਸ ਵਾਲਿਆਂ ਵੱਲੋਂ ਜੋ 100 ਨੰਬਰ ਵਾਲੇ ਮੈਨੂੰ ਕਹਿੰਦੇ ਵੀ ਤੁਸੀਂ ਆਪਣੀ ਫਿਜ਼ੀਕਲ ਕੰਪਲੇਂਟ ਜਾ ਕੇ ਥਾਣੇ ਦੇ ਕੇ ਆਓ ਸਦਰ।
ਤੇ ਕਿਹੜੇ ਥਾਣੇ 'ਚ ਦਿੱਤੀ?
ਇਹ ਸਦਰ ਥਾਣਾ ਖਰੜ ਵਿੱਚ ਦਿੱਤੀ ਹੈ ਜੀ।
ਓਕੇ।
ਤੇ 12 ਵਜੇ ਮੈਂ ਫਿਜ਼ੀਕਲੀ ਆਪਣੀ ਰਿਪੋਰਟ ਉਹਨਾਂ ਨੂੰ ਦੇ ਕੇ ਆਂਦਾ ਜੀ ਤੇ ਸਾਡੀ ਜਿਹੜੀ ਰਿਪੋਰਟ ਹੈ ਉਸ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ। ਜਦੋਂ ਮੈਂ 2 ਵਜੇ ਜਾ ਕੇ ਪੁੱਛਦਾ, ਉਹ ਕਹਿੰਦੇ ਜੀ ਹਲੇ SSO ਸਾਹਿਬ ਆਏ ਨਹੀਂ ਹੈ, ਸਾਡੀ ਰਿਪੋਰਟ ਪੈਂਡਿੰਗ ਪਈ ਹੈ। ਤੇ 22 ਤਰੀਕ ਨੂੰ ਸਾਡੀ ਰਿਪੋਰਟ ਤੇ ਕਾਰਵਾਈ ਤਾਂ ਨਹੀਂ ਹੁੰਦੀ ਹੈ ਕਿਉਂਕਿ ਜੋ ਲਖਵੀਰ ਸਿੰਘ ਹੈ, ਉਸਦਾ ਵੱਡਾ ਭਰਾ ਗੁਲਸ਼ਨ ਕੁਮਾਰ ਔਨ ਡਿਊਟੀ ਮੁਹਾਲੀ ਪੁਲਿਸ ਵਿੱਚ ASI ਹੈ। ਉਸ ਦੀ ਸਿਫਾਰਿਸ਼ ਕਰਕੇ ਮੇਰੀ ਨਾ ਕੰਪਲੇਂਟ ਰਜਿਸਟਰ ਕੀਤੀ ਜਾਂਦੀ ਹੈ ਜੀ ਤੇ ਨਾ ਸਾਡੀ ਕੰਪਲੇਂਟ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ।
ਤੇ ਇਸ ਦੇ ਇਲਾਵਾ ਜਦ 22 ਤਰੀਕ ਨੂੰ ਸਾਡੀ ਕੰਪਲੇਂਟ ਨੂੰ ਸਾਈਡ ਤੇ ਰੱਖ ਕੇ ਆਈਓ ਦਵਿੰਦਰ ਸਿੰਘ ਆਉਂਦੇ ਆ ਜੀ, ਉਹਨਾਂ ਦੇ ਨਾਲ ਗੁਲਸ਼ਨ ਕੁਮਾਰ ਆਉਂਦੇ ਆ ਜੀ, ਘਰ ਘਰ ਦੋ ਤਿੰਨ ਘਰਾਂ ਵਿੱਚ ਜਾ ਕੇ ਬਿਆਨ ਦਵਾਉਂਦੇ ਆ ਜੀ।
ਗੁਲਸ਼ਨ ਕੁਮਾਰ ਖੁਦ ਮੁਹਾਲੀ ਪੁਲਿਸ ਵਾਲਾ ਖੁਦ ਆਉਂਦਾ?
ਹਾਂਜੀ, ਉਹਨਾਂ ਦੇ ਨਾਲ ਸਿਵਲ ਆਪਣੇ ਕੱਪੜਿਆਂ ਵਿੱਚ ਆਉਂਦਾ ਹੈ ਜੀ। ਤੇ ਉਹਨਾਂ ਦੇ ਘਰ ਘਰ, ਦੋ ਤਿੰਨ ਘਰ ਘਰ ਜਾ ਕੇ ਬਿਆਨ ਦਵਾਉਂਦਾ ਹੈ। ਉਹਨਾਂ ਨੂੰ ਬਿਆਨ ਵਾਲੇ ਘਰ ਵੀ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਦੀ ਲੜਾਈ ਹੋਈ ਵੀ, ਸਾਨੂੰ ਕੁਝ ਨਹੀਂ ਪਤਾ। ਇਸ ਦੇ ਬਾਰੇ ਅਸੀਂ ਕੰਪਲੇਂਟ ਜਦੋਂ ਦਿੱਤੀ ਹੋਈ ਸੀ, ਉਸ ਦੇ ਵਿੱਚ ਵੀ ਲਿਖਿਆ ਹੋਇਆ ਸੀ ਵੀ ਸਰ, ਸਵੇਰੇ 8:40 ਮਿੰਟ ਦਾ ਟਾਈਮ ਹੈ, ਵੀ ਤੁਸੀਂ ਪਿੱਟ ਪੂਰੀ ਇਹਦੀ ਵੀਡੀਓ ਫੁਟੇਜ ਕਢਾਈ ਜਾਵੇ, ਉਹਦੇ ਵਿੱਚ ਸਾਨੂੰ ਸ਼ਰੇਆਮ ਪਤਾ ਲੱਗੇਗਾ ਜੀ ਕੌਣ ਗੁਨਾਹਗਾਰ ਹੈ। ਜੇ ਅਸੀਂ ਗੁਨਾਹਗਾਰ ਹੈ ਤਾਂ ਸਾਡੇ ਤੇ ਕਾਰਵਾਈ ਕਰੋ, ਜੇ ਉਹ ਹੈ ਤਾਂ ਉਹਨਾਂ ਤੇ ਕਾਰਵਾਈ ਕਰੋ।
ਸੀਸੀਟੀਵੀ ਫੁਟੇਜ ਹੈ ਤੁਹਾਡੇ ਕੋਲ ਪੂਰੀ?
ਸੀਸੀਟੀਵੀ ਫੁਟੇਜ ਜੀ ਮੇਰੇ ਕੋਲ ਇੱਕ ਪਾਰਟ ਮੇਰੇ ਕੋਲ ਹੈਗਾ ਹੈ ਜੀ, ਜਿਹੜਾ ਮੇਨ ਪਾਰਟ ਹੈ ਉਹਨਾਂ ਦੇ ਕੋਲ ਹੈ। ਇਹ ਪਾਰਟ ਦਵਿੰਦਰ ਸਿੰਘ ਏਐਸਆਈ ਨੇ ਵੀ ਦੇਖਿਆ ਹੋਇਆ ਜੀ, ਥਾਣਾ ਸਦਰ ਐਸਐਚਓ ਨੇ ਵੀ ਦੇਖਿਆ ਹੋਇਆ ਜੀ। ਦੇਖਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਤੇ 24 ਤਰੀਕ ਨੂੰ ਮੈਂ ਐਸਐਸਪੀ ਸਾਹਿਬ ਨੂੰ ਮਿਲਦਾ ਹਾਂ ਜੀ ਜਾ ਕੇ, ਕੰਪਲੇਂਟ ਮੇਰੀ ਰਜਿਸਟਰ ਹੁੰਦੀ ਹੈ ਜੀ, ਥਾਣਾ ਸਦਰ ਖਰੜ ਨੂੰ ਮਾਰਕ ਹੁੰਦੀ ਹੈ, ਪਰ ਸਾਡੀ ਕੰਪਲੇਂਟ ਤੇ ਫਿਰ ਵੀ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। 26 ਤਰੀਕ ਨੂੰ ਸਾਡੇ ਉੱਤੇ ਐਫਆਈਆਰ ਕੀਤੀ ਜਾਂਦੀ ਹੈ ਜੀ, ਤੇ ਸਾਨੂੰ 12 ਤਰੀਕ ਨੂੰ, 12/8 ਨੂੰ ਦੱਸਿਆ ਜਾਂਦਾ ਹੈ ਵੀ ਤੁਹਾਡੇ ਤੇ ਐਫਆਈਆਰ ਕੀਤੀ ਗਈ ਹੈ, ਤੁਸੀਂ ਆਪਣੀ ਜ਼ਮਾਨਤਾਂ ਕਰਾਓ। ਇਹਦੇ ਰਿਗਾਰਡਿੰਗ ਅਸੀਂ ਫਿਰ ਐਸਐਸਪੀ ਸਾਹਿਬ ਨੂੰ 20 ਤਰੀਕ ਨੂੰ ਮਿਲਦੇ ਆ ਜੀ। ਉਹ ਕੰਪਲੇਂਟ ਫਾਰਵਰਡ ਹੁੰਦੀ ਐਸਪੀ ਮੋਹਾਲੀ ਨੂੰ ਜੀ, ਐਸਪੀ ਮੋਹਾਲੀ ਦਿਹਾਤੀ।
SP rural.
SP rural Manpreet Singh ji ਨੂੰ ਹੁੰਦੀ ਹੈ।
ਅੱਛਾ ਜੀ।
ਉਹਨਾਂ ਵੱਲੋਂ ਸਾਨੂੰ 15 ਦਿਨ ਬਾਅਦ ਬੁਲਾਇਆ ਜਾਂਦਾ ਹੈ ਜੀ। ਅਸੀਂ ਉਹਨਾਂ ਕੋਲ ਜਾਂਦੇ ਹਾਂ, ਉਹਨਾਂ ਨੂੰ ਆਪਣੇ ਸਾਰੇ ਪ੍ਰੂਫ ਦਿਖਾਉਂਦੇ ਹਾਂ ਜੀ। ਉਹ ਵੀਡੀਓ ਵੀ ਦਿਖਾਉਂਦੇ ਹਾਂ ਜਿਹੜਾ ਦੂਸਰਾ ਪਾਰਟ ਵਿੱਚ, ਜਿਸ ਵਿੱਚ ਲਖਵੀਰ ਸਿੰਘ ਨੇ ਸਾਡੇ ਉੱਤੇ ਅਟੈਕ ਕਰ ਰਿਹਾ ਹੈ ਜੀ। ਤੇ ਐਸਪੀ ਸਾਹਿਬ ਇਹਨਾਂ ਨੂੰ ਟਾਈਮ ਦਿੱਤਾ ਜਾਂਦਾ ਹੈ ਐਸਪੀ ਸਾਹਿਬ ਵੱਲੋਂ ਵੀ ਤੁਸੀਂ ਪਰਸੋਂ ਆ ਜਿਓ, ਪਾਰਟੀ ਵੀ ਆ ਜਾਏਗੀ, ਦਵਿੰਦਰ ਸਿੰਘ ਵੀ ਆਏਗਾ, ਤੁਸੀਂ ਵੀ ਆ ਜਾਓ, ਅਸੀਂ ਵੀਡੀਓ ਵੀ ਮੰਗਾਵਾਂਗੇ ਤੇ ਦੂਜੀ ਪਾਰਟੀ ਨੂੰ ਵੀ ਮੰਗਾਵਾਂਗੇ। ਅਸੀਂ 2 ਦਿਨ ਬਾਅਦ ਜਦੋਂ ਫਿਰ ਉਹਨਾਂ ਦੇ ਕੋਲ ਐਸਪੀ ਆਫਿਸ ਜਾਂਦੇ ਹਾਂ ਜੀ, ਤੇ ਅਸੀਂ ਸਵੇਰੇ 12 ਵਜੇ ਤੋਂ ਲੈ ਕੇ ਜੀ 2 ਵਜੇ ਤੱਕ ਅਸੀਂ ਬੈਠਦੇ ਹਾਂ ਜੀ। 2 ਵਜੇ ਤੱਕ ਅਸੀਂ ਬੈਠਦੇ ਹਾਂ ਜੀ, 2 ਤੋਂ ਫਿਰ 3 ਵਜੇ ਦੇ ਜੀ ਕੋਈ ਪਾਰਟੀ ਨਹੀਂ ਆਉਂਦੀ ਜੀ, ਕੋਈ ਆਈਓ ਸਾਹਿਬ ਨਹੀਂ ਆਉਂਦੇ ਜੀ। ਅਸੀਂ ਦੁਬਾਰਾ ਐਸਪੀ ਸਾਹਿਬ ਕੋਲ ਜਾਂਦੇ ਜੀ, ਸਰ, ਅਸੀਂ ਤਾਂ 4 ਘੰਟੇ ਹੋ ਗਏ ਬੈਠੇ ਨੂੰ, ਵੀ ਸਾਡੀ ਤਾਂ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਕਹਿੰਦੇ ਵੀ ਹੁਣ ਅਸੀਂ ਕਾਰਵਾਈ ਕਰਾਂਗੇ, ਤੁਸੀਂ ਜਾਓ, ਅਸੀਂ ਆਪਣੇ ਆਪ ਬੁਲਾਵਾਂਗੇ। ਇਸ ਤੋਂ ਉਲਟਾ 18 ਤਰੀਕ ਨੂੰ ਮੇਰੀ ਮੇਲ ਆਈਡੀ ਤੇ ਇੱਕ ਐਸਪੀ ਸਾਹਿਬ ਵੱਲੋਂ ਲੈਟਰ ਭੇਜਿਆ ਜਾਂਦਾ ਜੀ। ਆਹ ਦੇਖੋ ਜੀ, ਉਹ ਲੈਟਰ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਇਹ ਲੈਟਰ
ਪੜ੍ਹ ਕੇ ਸੁਣਾ ਦਿਓ ਕੀ ਹੈ ਜਿਹ 'ਚ ਇਹ ਦਫ਼ਤਰ ਦਾਖਲ ਕੀਤੀ ਹੈ।
ਹਾਂਜੀ, ਇਸ ਵਿੱਚ ਲਿਖਿਆ ਜਾ ਰਿਹਾ ਹੈ ਜੀ, ਜਿਸ ਵਿੱਚ ਤਫਤੀਸ਼ੀ ਅਫਸਰ ਵੱਲੋਂ 15 ਦਿਨ ਬਾਅਦ ਪ੍ਰਗਤੀ ਰਿਪੋਰਟ ਮੰਗੀ ਗਈ ਹੈ, ਜੋ ਦਰਖਾਸਤ ਨੂੰ ਤਫਤੀਸ਼ ਦੌਰਾਨ ਵਾਚਿਆ ਜਾਵੇਗਾ। ਮੁਕੱਦਮੇ ਦੀ ਤਫਤੀਸ਼ ਮੇਰੀ ਸੁਪਰਵਿਜ਼ਨ ਵਿੱਚ ਚੱਲ ਰਹੀ ਹੈ, ਇਸ ਲਈ ਦਰਖਾਸਤ ਉੱਪਰ ਕਿਸੇ ਹੋਰ ਕਾਰਵਾਈ ਦੀ ਜ਼ਰੂਰਤ ਨਹੀਂ ਹੈ। ਅਸਲ ਦਰਖਾਸਤ ਦਾਖਲ ਦਫ਼ਤਰ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ ਜੀ।
ਇਹ 'ਚ ਤੁਹਾਨੂੰ ਕੀ ਇਤਰਾਜ਼ ਲੱਗਦਾ ਹੈ?
ਇਤਰਾਜ਼ ਸਾਰਾ ਇਹ ਹੈ ਜੀ, ਸਾਡੀ ਅੱਜ ਤੱਕ ਕੋਈ ਇਨਕੁਆਇਰੀ ਨਹੀਂ ਹੋਈ ਜੀ ਕੇਸ ਦੀ। ਆਈਓ ਸਾਹਿਬ ਵੱਲੋਂ ਸਾਡਾ ਕੇਸ ਦੱਬਿਆ ਜਾ ਰਿਹਾ ਹੈ ਜੀ। ਇਹ 17/7/2024 ਦਾ ਕੇਸ ਹੈ ਜੀ।
ਗੋਲਮੋਲ ਕਰਤਾ, ਨਾਲੇ ਕਹਿੰਦੇ ਅਸੀਂ ਰਿਪੋਰਟ ਮੰਗਾਂਗੇ, ਨਾਲੇ ਦਫ਼ਤਰ ਦਾਖਲ ਕਰ।
ਹਾਂਜੀ, ਨਾਲੇ ਦਫ਼ਤਰ ਦਾਖਲ ਕਰਤੀ ਜੀ। ਕੋਈ ਮਤਲਬ ਉਹਨਾਂ ਨੇ ਕਾਰਵਾਈ ਨਹੀਂ ਕਰੀ ਹੈ ਜੀ, ਨਾ ਕੋਈ ਉਹਨਾਂ ਨੇ ਦੂਜੀ ਧਿਰ ਬੁਲਾਈ ਹੈ, ਨਾ ਉਹ ਵੀਡੀਓ ਪੇਸ਼ ਕੀਤੀ ਗਈ ਹੈ ਜੀ, ਜਿਸ ਦੀ ਅਸੀਂ ਮੰਗ ਸ਼ੁਰੂ ਤੋਂ ਹੀ ਕਰ ਰਹੇ ਹਾਂ।
ਇੱਧਰ ਬੁਲਾਈ ਹੈ।
ਇਸ ਕਰਕੇ ਮੈਂ ਇਹ ਪੱਤਰ ਸੀਐਮ ਸਾਹਿਬ ਨੂੰ ਵੀ ਲਿਖਿਆ ਸੀ, ਡੀਜੀਪੀ ਸਾਹਿਬ ਨੂੰ ਵੀ ਲਿਖਿਆ ਜੀ, ਆਈਜੀ ਸਾਹਿਬ ਨੂੰ ਵੀ, ਉਹ ਸਾਰੀ ਕਮੈਂਟ ਐਸਪੀ ਦੀਪਕ ਸਰ ਕੋਲ ਪਈਆਂ ਨੇ ਜੀ। ਉਹਨਾਂ ਦੇ ਅਜੇ ਤੱਕ
ਐਸਐਸਪੀ ਨੂੰ ਦੁਬਾਰੇ ਮਿਲ ਕੇ ਫੇਰ ਇਨਸਾਫ ਦੀ ਮੰਗ ਕਰੋਗੇ?
ਮੈਂ ਤਾਂ ਇਹ ਮੈਂ ਤਾਂ ਜੀ ਦੋ ਵਾਰ ਐਸਐਸਪੀ ਸਾਹਿਬ ਕੋਲ ਜਾ ਆਇਆ ਜੀ, ਮੈਂ ਕੱਲ ਵੀ ਜਾ ਕੇ ਆਇਆ, ਪਰ ਸਾਡੀ ਕੋਈ ਸੁਣਵਾਈ ਨਹੀਂ।
ਕਿੰਨੀ ਵਾਰ ਮਿਲੋਗੇ ਫਿਰ?
ਐਸਪੀ ਸਾਹਿਬ ਉੱਥੇ ਮਿਲੇ ਨਹੀਂ ਜੀ ਸਾਨੂੰ। ਹੁਣ ਸਾਨੂੰ ਸੋਮਵਾਰ ਦਾ ਟਾਈਮ ਦਿੱਤਾ ਗਿਆ ਜੀ।
ਕਹੋ ਨਾ ਐਸਐਸਪੀ।
ਐਸਐਸਪੀ ਸਾਹਿਬ।
ਹਾਂ, ਉਹਨਾਂ ਨੂੰ ਫਿਰ ਦੁਬਾਰੇ ਮਿਲੋਗੇ?
ਅਸੀਂ ਦੁਬਾਰਾ ਮਿਲਾਂਗੇ ਜੀ ਉਹਨਾਂ ਨੂੰ, ਪਰ ਸਰ ਹਾਲੇ ਦੱਸੇ ਨਹੀਂ ਰਹੇ ਜੀ ਕਦ ਆਣਗੇ, ਨਾ ਉਹਨਾਂ ਦਾ ਸਟਾਫ ਦੱਸਦੇ। ਕਹਿੰਦੇ ਅਜੇ ਮੀਟਿੰਗ ਵਿੱਚ ਵੀ ਜੀ, ਅਜੇ ਆਣਗੇ ਜੀ।
ਫਿਰ ਤੁਸੀਂ ਡੀਆਈਜੀ ਨੂੰ ਦੇ ਦਿਓ ਲਿਖ ਕੇ।
ਡੀਆਈਜੀ ਸਾਹਿਬ ਨੇ ਵੀ ਦਿੱਤੀ ਹੋਈ ਜੀ ਮੇਰੇ ਪਾਸ, ਉਹਨਾਂ ਦਾ ਕੰਪਲੇਂਟ ਨੰਬਰ ਵੀ ਆ, ਦੇਖੋ ਜੀ, ਮੈਂ ਡੀਆਈਜੀ ਸਾਹਿਬ ਨੂੰ ਵੀ ਦਿੱਤੀ ਹੋਈ ਹੈ।
ਅੱਛਾ ਜੀ, ਤੁਹਾਡੀ ਮੰਗ ਹੈ ਵੀ ਨਿਰਪੱਖ ਢੰਗ ਨਾਲ
ਹਾਂਜੀ ਹਾਂਜੀ, ਨਿਰਪੱਖ ਢੰਗ ਨਾਲ ਇਨਕੁਆਇਰੀ ਕੀਤੀ ਜਾਵੇ ਜੀ। ਜਿਹੜੀ ਐਂਟੀ ਪਾਰਟੀ ਜੀ ਸਾਡੇ ਨਾਲ ਧੋਖੇ ਤੇ ਇਹ ਪਰਚਾ ਕਰਵਾਇਆ ਗਿਆ ਜੀ। ਇਹ ਪਰਚਾ ਮੇਰੀ ਮਦਰ ਊਸ਼ਾ ਰਾਣੀ, ਮੇਰੀ ਵਾਈਫ ਅਮਨਦੀਪ ਕੌਰ ਤੇ ਮੇਰੇ ਤੇ ਕੀਤਾ ਗਿਆ ਜੀ, ਜਦੋਂ ਮੇਰੀ ਮਦਰ ਔਰ ਮੇਰੇ ਵਾਈਫ ਦਾ ਇਸ ਵਿੱਚ ਕੋਈ ਰੋਲ ਨਹੀਂ ਹੈ। ਉਹ ਸਾਰਾ ਕਲੀਅਰ ਕੱਟ ਤੁਹਾਨੂੰ ਵੀਡੀਓ ਵਿੱਚ ਪਤਾ ਲੱਗੇਗਾ ਜੀ।
ਓਕੇ।
ਮੈਂ ਤਾਂ ਇਹ ਮੰਗ ਕਰਦਾ ਜੀ, ਇਸ ਕੇਸ ਦੀ ਨਿਰਪੱਖ ਜਾਂਚ ਹੋਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਜਿਹੜਾ ਟਾਈਮ ਬਾਉਂਡ ਇਨਕੁਆਇਰੀ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ 15 ਦਿਨਾਂ ਦਾ ਟਾਈਮ ਸੀਗਾ।
15 ਦਿਨ ਦਾ ਟਾਈਮ ਸੀ ਜੀ, 18/10 ਦਾ ਲੈਟਰ ਦਿੱਤਾ ਹੋਇਆ ਜੀ, ਅੱਜ 5 ਜਨਵਰੀ ਹੋ ਗਈ ਜੀ, 3 ਮਹੀਨੇ ਹੋ ਗਏ ਜੀ। ਮੈਂ ਦੋ ਵਾਰ ਐਸਪੀ ਹਸਪੀਟਲ ਵੀ ਜਾ ਕੇ ਆਇਆ ਜੀ, ਉਹ ਕਹਿੰਦੇ ਜੀ ਥਾਣਾ ਸਦਰ ਜਾਓ। ਮੈਂ ਸਦਰ ਜਾਂਦਾ ਜੀ, ਸਦਰ ਵਾਲੇ ਮੈਨੂੰ ਕਹਿੰਦੇ ਜੀ ਦਵਿੰਦਰ ਸਿੰਘ ਨੂੰ ਮਿਲੋ, ਦਵਿੰਦਰ ਸਿੰਘ ਨੂੰ ਵੀ ਮਿਲਦਾ ਜੀ ਮੈਂ, ਉਹ ਕਹਿੰਦੇ ਜੀ ਹਲੇ ਪੈਂਡਿੰਗ ਹੈ, ਹਲੇ ਸਾਡੇ ਕੋਲ ਟਾਈਮ ਨਹੀਂ ਹੈ, ਵੀ ਤੁਸੀਂ ਪਹਿਲਾਂ ਆਪਣੀ ਜ਼ਮਾਨਤਾਂ ਕਰਾਓ।
ਕੀ ਮੰਗ ਹੈ ਤੁਹਾਡੀ?
ਮੁੱਖ ਮੰਤਰੀ ਸਾਹਿਬ ਤੋਂ ਇਹੀ ਮੰਗ ਹੈ ਜੀ ਵੀ ਸ਼ਰਾਰਤੀ ਅਨਸਰਾਂ ਖਿਲਾਫ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਜਿਹੜਾ ਪੁਲਿਸ ਵਾਲਾ ਦਖਲਅੰਦਾਜ਼ੀ ਕਰਦਾ, ਉਹਨਾਂ ਦਾ ਵੱਡਾ ਭਾਈ?
ਉਹਨਾਂ ਨੂੰ ਪੁੱਛਿਆ ਜਾਵੇ। ਉਹ ਤਾਂ ਸਿੱਧਾ ਸਿੱਧਾ ਸਾਡੇ ਮੇਰੇ ਬ੍ਰਦਰ ਨੂੰ ਧਮਕੀਆਂ ਦੇ ਰਿਹਾ ਸੀ ਜੀ ਕੇਸ ਦੇ ਵਿੱਚ ਵੀ ਇਹ ਤਾਂ ਗੱਲ ਕੁਛ ਨਹੀਂ ਹੈ, ਹੁਣ ਤੁਹਾਡੇ NDPS ਦਾ ਪਰਚਾ ਦੇਵਾਂਗੇ, ਵੀ ਤੁਸੀਂ ਉਸ ਵਿੱਚ ਵੀ ਬਚ ਕੇ ਦਿਖਾਓ। ਮੈਂ ਇਹ ਮੰਗ ਕਰਦਾ ਹੈ ਜੀ ਵੀ ਉਹ ਗੁਲਸ਼ਨ ਕੁਮਾਰ ਨੂੰ ਮੇਰੇ ਬ੍ਰਦਰ ਦੇ ਫੋਨ ਤੇ ਫੋਨ ਆਇਆ ਸੀ, ਮੈਂ ਆਪਣੇ ਬ੍ਰਦਰ ਨੂੰ ਵੀ ਪੇਸ਼ ਕਰ ਦਾਂਗਾ ਜੀ, ਜਿਨ੍ਹਾਂ ਨੂੰ ਫੋਨ ਆਇਆ ਸੀ।
ਉਹਦਾ ਪ੍ਰੂਫ ਹੈਗਾ? ਓਕੇ।
ਹਾਂਜੀ ਹਾਂਜੀ, ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਗੁਲਸ਼ਨ ਕੁਮਾਰ ਨੂੰ ਵੀ ਜਿਹੜਾ ਨਸ਼ਾ ਸਾਡੇ ਤੇ ਪਾਉਣਾ ਜੀ, ਇਹ ਕਿੱਥੋਂ ਲਿਆਏਗਾ?
ਓਕੇ।
ਉਹ ਵੀ ਪੁੱਛਿਆ ਜਾਵੇ ਇਸ ਨੂੰ।
ਠੀਕ ਹੈ।
ਸੰਜੀਵ ਕੁਮਾਰ ਵਰਮਾ ਦੀ ਇੱਕ ਦਰਦ ਭਰੀ ਫਰਿਆਦ। ਇਹਨਾਂ ਦੀ ਮਾਂ ਦੇ ਉੱਤੇ ਹਮਲਾ ਹੋਇਆ ਸੀ, ਨਾਲ ਕੁਝ ਹੋਰ ਬੰਦਿਆਂ ਤੇ ਹੋਇਆ ਸੀ, ਪਰ ਉਲਟਾ ਪਰਚਾ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹਨਾਂ ਨੇ ਹੀ ਇਹਨਾਂ ਤੇ ਕਰਾ ਦਿੱਤਾ ਹੈ। ਇਹਨਾਂ ਨੇ ਐਸਐਸਪੀ ਸਾਹਿਬ ਤੋਂ ਦੋ ਤਿੰਨ ਵਾਰ ਪੇਸ਼ ਹੋ ਕੇ ਮੰਗ ਕੀਤੀ ਹੈ ਕਿ ਮਾਮਲੇ ਦੀ ਸਹੀ ਇਨਕੁਆਇਰੀ ਕਰਾਈ ਜਾਵੇ। ਹੁਣ ਦੁਬਾਰਾ ਫਿਰ ਇਹਨਾਂ ਨੂੰ ਐਸਐਸਪੀ ਨੂੰ ਮਿਲਣਾ ਪਏਗਾ। 3 ਮਹੀਨੇ ਹੋ ਗਏ ਨੇ, ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਐਸਪੀ ਆਰ ਮੋਹਾਲੀ ਨੇ ਇਨਕੁਆਇਰੀ ਦੇ ਨਾਂ ਤੇ ਖਾਨਾ ਪੂਰਤੀ ਕੀਤੀ। ਇਹਨਾਂ ਨੂੰ ਤਾਂ 2 ਦਿਨ ਬੁਲਾਇਆ ਗਿਆ, ਪਰ ਵਿਰੋਧੀ ਧਿਰ ਨੂੰ ਨਹੀਂ ਬੁਲਾਇਆ। ਫਿਰ ਇਹ ਲਿਖ ਦਿੱਤਾ ਗਿਆ ਕਿ ਜਿਹੜੀ ਅਰਜ਼ੀ ਆ ਉਹ ਦਫ਼ਤਰ ਦੇ ਵਿੱਚ ਦਾਖਲ ਕੀਤੀ ਜਾਂਦੀ ਹੈ। ਨਾਲ ਇਹ ਵੀ ਉਹਦੇ ਵਿੱਚ ਲੈਟਰ ਦੇ ਵਿੱਚ ਵੇਰਵਾ ਕਿ 15 ਦਿਨ ਬਾਅਦ ਮੈਂ ਰਿਪੋਰਟ ਮੰਗਾਂਗਾ। ਸੋ ਪੁਲਿਸ ਵਾਲੇ ਕਿਸ ਤਰ੍ਹਾਂ ਗੈਰ ਗੰਭੀਰ ਤਰੀਕੇ ਨਾਲ ਜਾਂਚ ਕਰਦੇ ਨੇ, ਇਹ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਆ। ਜੇਕਰ ਵੱਡੇ ਅਧਿਕਾਰੀ ਇਸ ਤਰ੍ਹਾਂ ਦੀਆਂ ਉਦਾਹਰਨਾਂ ਪੇਸ਼ ਕਰਨਗੇ ਤਾਂ ਆਮ ਲੋਕਾਂ ਨੂੰ ਕਿਵੇਂ ਇਨਸਾਫ ਮਿਲੇਗਾ, ਇਸ ਦਾ ਅੰਦਾਜ਼ਾ ਤੁਸੀਂ ਸਹਿਜੇ ਲਗਾ ਸਕਦੇ ਹੋ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।